ਹਾਂਜੀ, ਕੀ ਹਾਲ ਚਾਲ ਨੇ? ਤੁਹਾਨੂੰ ਸੁਣਾਉਣ ਜਾ ਰਹੇ ਹਾਂ ਇੱਕ ਹੋਰ ਸੱਚੀ ਕਹਾਣੀ। ਜੀਜਾ ਸਾਲੀ ਦੇ ਪਿਆਰ ਦੇ ਵਿੱਚ ਇੰਨਾ ਕੁ ਅੰਨਾ ਹੋ ਜਾਂਦਾ ਕਿ ਆਪਦੀ ਘਰ ਵਾਲੀ ਦਾ ਕੰਡਾ ਕੱਢ ਦਿੰਦਾ। ਆਜੋ ਕਰਦੇ ਹਾਂ ਸਾਰੀ ਗੱਲਬਾਤ। ਜਿਸ ਮੁੰਡੇ ਦੀ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ, ਇਹ ਚਾਰ ਭੈਣਾਂ ਦਾ ਕੱਲਾ ਕੱਲਾ ਭਰਾ ਹੁੰਦਾ। ਚਾਰ ਭੈਣਾਂ ਵੱਡੀਆਂ ਹੁੰਦੀਆਂ, ਇਹ ਚਾਰ ਭੈਣਾਂ ਤੋਂ ਬਾਅਦ ਚ ਇਹਦਾ ਜਨਮ ਹੁੰਦਾ। ਚਲੋ ਜੀ, ਸਾਰੇ ਪਰਿਵਾਰ ਦਾ ਬੜਾ ਲਾਡਲਾ ਹੁੰਦਾ ਕਿਉਂਕਿ ਚਾਰਾਂ ਭੈਣਾਂ ਤੋਂ ਬਾਅਦ ਚ ਹੁੰਦਾ। ਪੱਚੀ ਛੱਬੀ ਕਿੱਲੇ ਜ਼ਮੀਨ ਦਾ ਮਾਲਕ ਹੁੰਦਾ, ਖੁੱਲਾ ਸਰਦਾ ਵਰਦਾ ਹੁੰਦਾ। ਚਲੋ ਜੀ, ਇਸ ਮੁੰਡੇ ਦਾ ਵਿਆਹ ਕਰ ਦਿੱਤਾ ਜਾਂਦਾ। ਇਸ ਮੁੰਡੇ ਦੀ ਇੱਕ ਛੋਟੀ ਸਾਲੀ ਹੁੰਦੀ ਆ, ਜਿਹੜੀ ਕਿ ਬਹੁਤ ਜ਼ਿਆਦੀ ਸੋਹਣੀ ਸੁਨੱਖੀ ਹੁੰਦੀ ਆ ਤੇ ਚੰਡੀਗੜ੍ਹ ਪੜ੍ਹਦੀ ਹੁੰਦੀ ਆ। ਜਦੋਂ ਇਸ ਮੁੰਡੇ ਦਾ ਵਿਆਹ ਹੁੰਦਾ ਤਾਂ ਵਿਆਹ ਤੋਂ ਸਾਲ ਡੇਢ ਸਾਲ ਬਾਅਦ ਇਹਦੇ ਘਰ ਜੁੜਵਾ ਕੁੜੀਆਂ ਜਨਮ ਲੈਂਦੀਆਂ ਨੇ, ਦੋ ਜੁੜਵਾ ਬੱਚੀਆਂ ਜਨਮ ਲੈਂਦੀਆਂ ਨੇ ਜੂਨ ਦੇ ਮਹੀਨੇ ਦੇ ਵਿੱਚ। ਜਦੋਂ ਦੋ ਜੁੜਵਾ ਬੱਚੀਆਂ ਹੋ ਜਾਂਦੀਆਂ ਨੇ ਤਾਂ ਉਹਨਾਂ ਨੂੰ ਸਾਂਭ ਸੰਭਾਲ ਲਈ ਔਖਾ ਹੋ ਜਾਂਦਾ ਤੇ ਮੁ- ਮੁੰਡੇ ਦੀ ਮਾਂ ਬਜ਼ੁਰਗ ਹੁੰਦੀ ਆ, ਤੇ ਜਿਹੜੀ ਚੰਡੀਗੜ੍ਹ ਸਾਲੀ ਪੜ੍ਹਦੀ ਹੁੰਦੀ ਆ, ਉਹ ਛੁੱਟੀਆਂ ਕੱਟਣ ਪਿੰਡ ਆਈ ਹੁੰਦੀ ਆ, ਜਾਣੀ ਕਿ ਮੁੰਡੇ ਦੇ ਸਹੁਰਿਆਂ ਤੇ ਆਈ ਹੁੰਦੀ ਆ। ਤਾਂ ਮੁੰਡੇ ਦੀ ਸੱਸ ਕਹਿੰਦੀ ਆ ਵੀ ਛੋਟੀ ਚੰਡੀਗੜ੍ਹੋਂ ਆ ਗਈ ਆ, ਤੂੰ ਇਹਨੂੰ ਲੈ ਜਾ, ਹੁਣ ਇਹ ਮਹੀਨਾ ਵਿਹਲੀ ਆ, ਵੀ ਚੱਲ ਆਪਦੀ ਭੈਣ ਕੋਲੇ ਬੱਚੀਆਂ ਦੀ ਸਾਂਭ ਸੰਭਾਲ ਕਰੂਗੀ। ਚਲੋ ਜੀ, ਜੀਜਾ ਗੱਡੀ ਤੇ ਆਪਦੀ ਸਾਲੀ ਨੂੰ ਬਿਠਾ ਲਿਆਉਂਦਾ। ਉਹ ਵੀਹ ਪੱਚੀ ਦਿਨ ਜੀਜੇ ਘਰੇ ਰਹਿੰਦੀ ਆ, ਆਪਦੀ ਭੈਣ ਦੇ ਕੋਲ ਰਹਿੰਦੀ ਆ। ਉਹ ਵੀਹ ਪੱਚੀ ਦਿਨਾਂ ਦੇ ਵਿੱਚ ਜੀਜੇ ਦੀਆਂ ਸਾਲੀ ਨਾਲ ਤਾਰਾਂ ਜੁੜ ਜਾਂਦੀਆਂ ਨੇ, ਇਹਨਾਂ ਦਾ ਆਪਸ 'ਚ ਪੇਚਾ ਪੈ ਜਾਂਦਾ। ਉਸ ਤੋਂ ਚੌਵੀ ਪੱਚੀ ਦਿਨਾਂ ਬਾਅਦ ਜੀਜਾ ਆਪਦੀ ਸਾਲੀ ਨੂੰ ਆਪਦੇ ਸਹੁਰਿਆਂ ਦੇ ਛੱਡ ਆਉਂਦਾ। ਚਾਰ ਪੰਜ ਦਿਨ ਸਾਲੀ ਆਪਦੇ ਘਰੇ ਰਹਿੰਦੀ ਹੈ। ਉਸ ਤੋਂ ਬਾਅਦ ਉਹਨੇ ਚੰਡੀਗੜ੍ਹ ਜਾਣਾ ਹੁੰਦਾ ਤੇ ਇਹਨਾਂ ਦੋਵਾਂ ਦੇ ਆਪਸ ਦੇ ਵਿੱਚ ਤਾਰਾਂ ਜੁੜ ਚੁੱਕੀਆਂ ਹੁੰਦੀਆਂ ਨੇ। ਤਾਂ ਸਾਲੀ ਕਹਿੰਦੀ ਆ ਵੀ ਮੈਨੂੰ ਚੰਡੀਗੜ੍ਹ ਛੱਡ ਕੇ ਆ ਜੀਜਾ, ਵੀ ਮੈਂ ਹੁਣ ਚੰਡੀਗੜ੍ਹ ਜਾਣਾ ਪੜਨ ਲਈ ਵਾਪਸ, ਮੇਰੀ ਛੁੱਟੀਆਂ ਖਤਮ ਹੋ ਗਈਆਂ। ਤਾਂ ਹੁਣ ਜੀਜੇ ਨੂੰ ਪੂਰੀ ਫੀਲਿੰਗ ਹੁੰਦੀ ਆ ਕਿਉਂਕਿ ਸਾਲੀ ਸੋਹਣੀ ਸੁਨੱਖੀ ਬਾਹਲੀ ਸੀ, ਹਨਾ। ਤਾਂ ਜੀਜਾ ਮਾਰਦਾ ਸਲਫ ਗੱਡੀ ਦਾ ਤੇ ਆਪਦੀ ਸਾਲੀ ਨੂੰ ਚੰਡੀਗੜ੍ਹ ਛੱਡਣ ਲਈ ਤੁਰ ਪੈਂਦਾ। ਰਸਤੇ ਦੇ ਵਿੱਚ ਕਿਸੇ ਹੋਟਲ ਦੇ ਵਿੱਚ ਵੀ ਠਹਿਰਦੇ ਆ ਇਹ ਤਿੰਨ ਚਾਰ ਘੰਟੇ। ਉਸ ਤੋਂ ਬਾਅਦ ਇਹ ਚੰਡੀਗੜ੍ਹ ਛੱਡ ਆਉਂਦਾ। ਹੁਣ ਇਸ ਮੁੰਡੇ ਦੀ ਘਰ ਵਾਲੀ ਕੋਲ ਤਾਂ ਦੋ ਜੁੜਵਾ ਬੱਚੀਆਂ ਹੋਈਆਂ ਹੋਈਆਂ ਸੀ, ਉਹ ਤਾਂ ਵਿਚਾਰੀ ਉਹਨਾਂ ਚ ਉਲਝੀ ਪਈ ਸੀ, ਹਨਾ, ਵੀ ਕਦੇ ਇੱਕ ਨੂੰ ਸਾਂਭ ਲਾ, ਦੂਜੀ ਨੂੰ ਸਵਾਲਾ, ਉਹਨੂੰ ਖਵਾਲਾ, ਉਹਨੂੰ ਪਿਆਲਾ। ਤਾਂ ਉਹ ਤਾਂ ਜਵਾਕੜੀਆਂ ਸਾਂਭਦੀ ਸੀ, ਇਹ ਸਾਲੀ ਦੇ ਇਸ਼ਕ ਚ ਡੁੱਬ ਗਿਆ। ਇਹ ਲਗਾਤਾਰ ਮੁੜ ਕੇ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਨ ਲੱਗ ਗਏ, ਵੀਡੀਓ ਕਾਲਾਂ ਕਰਨ ਲੱਗ ਗਏ। ਫਿਰ ਮੁੰਡਾ ਆਪਦੇ ਘਰੇ ਝੂਠ ਮਾਰ ਕੇ ਚੰਡੀਗੜ੍ਹ ਵੀ ਜਾਣ ਲੱਗ ਗਿਆ ਕੁੜੀ ਨੂੰ, ਆਪਦੀ ਸਾਲੀ ਨੂੰ ਮਿਲਣ ਵਾਸਤੇ। ਘਰੇ ਕਹਿ ਜਿਆ ਕਰੇ, ਮੈਂ ਫਲਾਣੇ ਯਾਰ ਬੇਲੀ ਕੋਲੇ ਚੱਲਿਆ, ਫਲਾਣੇ ਯਾਰ ਬੇਲੀ ਦੇ ਵਿਆਹ ਤੇ ਚੱਲਿਆ, ਮੈਂ ਮੁੰਡਿਆਂ ਦੇ ਨਾਲ ਘੁੰਮਣ ਚੱਲਿਆ। ਪਰ ਇਹ ਜਾਂਦਾ ਚੰਡੀਗੜ੍ਹ ਹੁੰਦਾ ਸੀ ਆਪਦੀ ਸਾਲੀ ਦੇ ਕੋਲ। ਉੱਥੇ ਇਹ ਹੋਟਲਾਂ ਦੇ ਵਿੱਚ ਹਫਤਾ ਹਫਤਾ ਇਕੱਠੇ ਰਹਿੰਦੇ ਰਹੇ ਆ, ਸ਼ਿਮਲਾ ਮਨਾਲੀ ਵੀ ਇਕੱਠੇ ਇਹ ਦੋਵੇਂ ਜਣੇ ਘੁੰਮਦੇ ਰਹੇ ਆ। ਆਪਸ ਦੇ ਵਿੱਚ ਇਹਨਾਂ ਦਾ ਇੰਨਾ ਕੁ ਗੂੜਾ ਪਿਆਰ ਹੋ ਜਾਂਦਾ ਵੀ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਰਹਿੰਦਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਤਿੰਨ ਚਾਰ ਸਾਲ ਲੰਘ ਜਾਂਦੇ ਆ। ਤਿੰਨਾਂ ਚਾਰਾਂ ਸਾਲਾਂ ਬਾਅਦ ਇਸ ਮੁੰਡੇ ਦੇ ਘਰੇ ਇੱਕ ਬੇਟਾ ਜਨਮ ਲੈ ਲੈਂਦਾ। ਟੋਟਲ ਇਹਦੇ ਘਰੇ ਤਿੰਨ ਬੱਚੇ ਹੋ ਜਾਂਦੇ ਆ, ਦੋ ਜੁੜਵਾ ਬੱਚੀਆਂ ਤੇ ਇੱਕ ਬੇਟਾ। ਚਲੋ ਜਿਨ੍ਹਾਂ ਦਾ ਆਪਸ ਦੇ ਵਿੱਚ ਪਿਆਰ ਚੱਲਦਾ ਰਹਿੰਦਾ। ਉਸ ਤੋਂ ਬਾਅਦ ਜਦੋਂ ਸਾਲੀ ਦੀ ਘਰੇ ਵਿਆਹ ਦੀ ਗੱਲ ਚੱਲ ਪੈਂਦੀ ਹੈ ਤਾਂ ਸਾਲੀ ਮੁੜ ਕੇ ਜੀਜੇ ਨੂੰ ਕਹਿੰਦੀ ਆ ਵੀ ਮੈਂ ਵਿਆਹ ਕਰਾਉਣਾ ਤਾਂ ਤੇਰੇ ਨਾਲ ਕਰਾਉਣਾ, ਜਿਵੇਂ ਮਰਜ਼ੀ ਕਰ, ਨਹੀਂ ਤੇ ਮੈਂ ਕੁਝ ਖਾ ਕੇ ਮਰ ਜੂੰਗੀ, ਭਾਵੇਂ ਮੈਨੂੰ ਚੰਡੀਗੜ੍ਹ ਰੱਖ ਮੇਰੇ ਨਾਲ ਵਿਆਹ ਕਰਾ ਕੇ, ਭਾਵੇਂ ਆਪਦੇ ਪਿੰਡ ਲੈ ਜਾ, ਜਿੱਥੇ ਮਰਜ਼ੀ ਲੈ ਜਾ, ਪਰ ਮੈਂ ਹੁਣ ਤੇਰੇ ਨਾਲ ਵਿਆਹ ਕਰਾਉਣਾ, ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਉਣਾ। ਤਾਂ ਜੀਜਾ ਆਪਦੀ ਸਾਲੀ ਨੂੰ ਕਹਿੰਦਾ ਵੀ ਹੁਣ ਮੈਂ ਤੇਰੇ ਨਾਲ ਵਿਆਹ ਕਿਵੇਂ ਕਰਾਵਾਂ, ਵੀ ਪਹਿਲਾਂ ਮੈਂ ਤੇਰੀ ਭੈਣ ਨਾਲ ਵਿਆਹ ਕਰਾ ਚੁੱਕਿਆ, ਹੁਣ ਤਿੰਨ ਮੇਰੇ ਬੱਚੇ ਹੋ ਗਏ, ਹੁਣ ਮੈਂ ਕੀ ਕਰਾਂ? ਤਾਂ ਸਾਲੀ ਜੀਜੇ ਨੂੰ ਸਕੀਮ ਦਿੰਦੀ ਹੈ ਵੀ ਤੂੰ ਐਂ ਕਰ, ਤੂੰ ਮੇਰੀ ਭੈਣ ਦਾ ਕੰਡਾ ਕੱਢ ਦੇ। ਜਦੋਂ ਤੂੰ ਮੇਰੀ ਭੈਣ ਦਾ ਕੰਡਾ ਕੱਢ ਦੇਗਾ, ਉਸ ਤੋਂ ਬਾਅਦ ਮੇਰੇ ਘਰ ਦੇ ਆਪੇ ਕਹਿਣਗੇ ਵੀ ਇਹਨੂੰ ਉੱਥੇ ਤੋਰ ਦਈਏ, ਵੀ ਤਿੰਨ ਜਵਾਕ ਰੁੱਲ ਜਾਣਗੇ, ਵੀ ਮਾਸੀ ਇਹ ਚੱਲ ਕੋਈ ਨਹੀਂ ਜਵਾਕਾਂ ਨੂੰ ਸਾਂਭ ਲੂਗੀ, ਮਾਸੀ ਮਾਂ ਵਰਗੀ ਹੁੰਦੀ ਆ, ਮੇਰੇ ਘਰ ਦੇ ਐਟੋਮੈਟਿਕ ਹੀ ਤੇਰੇ ਨਾਲ ਮੇਰਾ ਵਿਆਹ ਕਰ ਦੇਣਗੇ। ਜਦੋਂ ਸਾਲੀ ਨੇ ਜੀਜੇ ਨੂੰ ਆਹ ਸਕੀਮ ਦੇਤੀ ਵੀ ਤੂੰ ਮੇਰੀ ਭੈਣ ਦਾ ਕੰਡਾ ਕੱਢ ਦੇ, ਉਸ ਤੋਂ ਬਾਅਦ ਮੇਰੇ ਘਰ ਦੇ ਆਪੇ ਤੈਨੂੰ ਤੇਰੇ ਨਾਲ ਤੋਰ ਦੇਣਗੇ ਤਿੰਨ ਜਵਾਕਾਂ ਨਾਲ ਦੇਖ ਕੇ, ਤਾਂ ਉਹ ਗੱਲ ਮੰਨ ਲਾ ਜੀਜੇ ਦੇ ਦਿਮਾਗ ਦੇ ਵਿੱਚ ਬਹਿ ਜਾਂਦੀ ਆ ਸਾਲੀ ਦੀ ਵੀ ਗੱਲ ਵਾਕਈ ਸਹੀ ਹੈ, ਵੀ ਸਕੀਮ ਬਹੁਤ ਵਧੀਆ ਦਿੱਤੀ ਇਹਨੇ ਹਨਾ, ਵੀ ਜਦੋਂ ਮੈਂ ਘਰ ਵਾਲੀ ਦਾ ਕੰਡਾ ਕੱਢਤਾ ਫੇਰ ਮੰਨ ਲਾ ਮੇਰੇ ਸਹੁਰੇ ਕਹਿਣਗੇ ਵੀ ਹਾਂ ਚੱਲ ਛੋਟੀ ਨੂੰ ਇੱਥੇ ਤੋਰ ਦਿੰਨੇ ਆ, ਵੀ ਹਜੇ ਜਵਾਕ ਛੋਟੇ ਆ, ਜਵਾਕ ਰੁੱਲ ਜਾਣਗੇ ਹਨਾ, ਜਵਾਕਾਂ ਦੇ ਮੂੰਹ ਵੱਲ ਦੇਖ ਕੇ ਉਹ ਮੇਰੇ ਨਾਲ ਸਾਲੀ ਨੂੰ ਤੋਰ ਦੇਣਗੇ। ਤਾਂ ਇੱਕ ਦਿਨ ਕੀ ਹੁੰਦਾ ਵੀ ਜਵਾਕ ਸਕੂਲ ਗਏ ਹੁੰਦੇ ਆ, ਜਵਾਕ ਕਿਉਂਕਿ ਅੱਠਾਂ ਨੌਂ ਨੌਂ ਸਾਲਾਂ ਦੇ ਹੋਏ ਪਏ ਸੀਗੇ ਉਹਨੇ ਟਾਈਮ ਤੱਕ, ਜਵਾਕ ਸਕੂਲ ਗਏ ਹੁੰਦੇ ਆ ਤੇ ਇਹ ਮੁੰਡੇ ਦਾ ਜਿਹੜਾ ਮਾਂ ਪਿਓ ਹੁੰਦਾ ਉਹ ਰਿਸ਼ਤੇਦਾਰੀ 'ਚ ਕਿਤੇ ਗਿਆ ਹੁੰਦਾ, ਕਿਤੇ ਮਰਗ ਤੇ ਗਿਆ ਹੁੰਦਾ, ਉੱਥੇ ਮਰਗ ਹੋਈ ਹੁੰਦੀ ਆ। ਤਾਂ ਦੁਪਹਿਰ ਦੇ ਟਾਈਮ ਇਹ ਮੁੰਡਾ ਕੀ ਕਰਦਾ, ਆਪਦੀ ਘਰ ਵਾਲੀ ਨੂੰ ਗੱਡੀ ਚਾੜ ਦਿੰਦਾ। ਇਹਦੇ ਕੋਲੇ ਇੱਕ ਪੇਚਕਸ ਹੁੰਦਾ, ਇੱਕ ਰੰਬੀ ਹੁੰਦੀ ਆ। ਪੇਚਕਸ ਗਲੇ 'ਚ ਉਹਦੇ ਮਾਰ ਮਾਰ ਤੇ ਰੰਬੀ ਉਹਦੇ ਗਲੇ 'ਚ ਮਾਰ ਮਾਰ ਉਹਨੂੰ ਮਾਰ ਦਿੰਦਾ ਤੇ ਘਰੇ ਅਲਮਾਰੀ ਦੇ ਸਾਰੇ ਕੱਪੜੇ ਕੱਢ ਕੇ ਖਿਲਾਰ ਦਿੰਦਾ, ਬੈੱਡ ਦੀਆਂ ਢੋਆਂ 'ਚੋਂ ਸਾਰੇ ਕੱਪੜੇ ਕੱਢ ਕੇ ਖਿਲਾਰ ਦਿੰਦਾ, ਥੋੜਾ ਬਹੁਤਾ ਸੋਨਾ ਗਾਇਬ ਕਰ ਦਿੰਦਾ। ਤਾਂ ਘਰ ਵਾਲੀ ਨੂੰ ਮਾਰਨ ਤੋਂ ਬਾਅਦ ਇਹ ਕਿਸੇ ਸੇਮ ਨਾਲੇ ਦੇ ਵਿੱਚ ਜਾ ਕੇ ਉਹ ਰੰਬੀ ਪੇਚਕਸ ਤੇ ਖੂਨ ਨਾਲ ਲੱਥ-ਪੱਥ ਹੋ, ਜਿਹੜੇ ਇਹਦੇ ਆਪਦੇ ਕੱਪੜੇ ਖੂਨ ਨਾਲ ਲੱਥ-ਪੱਥ ਹੋ ਜਾਂਦੇ, ਉਹ ਸਾਰੇ ਕੱਪੜੇ ਨੱਪ ਆਉਂਦਾ ਜਾ ਕੇ। ਸਾਰੇ ਸਬੂਤ ਮਿਟਾਉਣ ਤੋਂ ਬਾਅਦ ਇਹ ਰੌਲਾ ਪਾ ਦਿੰਦਾ ਵੀ ਹਾਏ ਮੇਰੀ ਘਰ ਵਾਲੀ ਨੂੰ ਚੋਰ ਮਾਰ ਕੇ, ਸਾਡੇ ਘਰੇ ਬੰਦੇ ਪੈ ਗਏ, ਬੰਦੇ ਪੈ ਗਏ, ਸਾਡਾ ਸੋਨਾ ਕੱਢ ਕੇ ਲੈ ਗਏ, ਸਾਡੇ ਪੈਸੇ ਕੱਢ ਕੇ ਲੈ ਗਏ, ਮੇਰੀ ਘਰ ਵਾਲੀ ਨੂੰ ਮਾਰ ਗਏ। ਇਹ ਉੱਚੀ ਉੱਚੀ ਰੋਣ ਲੱਗ ਜਾਂਦਾ, ਆਂਢ ਗੁਆਂਢ ਸਾਰਾ ਇਕੱਠਾ ਹੋ ਜਾਂਦਾ। ਆਂਢ ਗੁਆਂਢ ਸਾਰਾ ਮੌਕਾ ਦੇਖਦਾ ਵੀ ਹਾਂ ਇਹਦੀ ਘਰ ਵਾਲੀ ਨੂੰ ਮਾਰ ਕੇ ਵੀ ਕੱਪੜੇ ਖਿਲਰੇ ਪਏ ਆ, ਵੀ ਇਹ ਦੱਸੀ ਜਾਵੇ ਸਾਡਾ ਸੋਨਾ ਲੈ ਗਏ, ਸਾਡੇ ਘਰੇ ਸੱਠ ਹਜ਼ਾਰ ਰੁਪਈਆ ਪਿਆ ਸੀ ਉਹ ਲੈ ਗਏ। ਸਾਰਾ ਪਿੰਡ ਵੇਖ ਲੈਂਦਾ ਵੀ ਬੜਾ ਮਾੜਾ ਹੋਇਆ, ਬੜਾ ਮਾੜਾ ਹੋਇਆ। ਤੇ ਸਾਰੇ ਪਿੰਡ ਨੂੰ ਯਕੀਨ ਵੀ ਬਹੁਤ ਹੁੰਦਾ ਵੀ ਇਹ ਬੰਦਾ ਸ਼ਰੀਫ ਬਹੁਤ ਜ਼ਿਆਦਾ। ਚਲੋ ਜੀ ਜਦੋਂ ਇਹ ਗੱਲ ਆ ਮਾਂ ਪਿਓ ਤੱਕ ਪਹੁੰਚਦੀ, ਵਿਚਾਰੇ ਉਹ ਵੀ ਰੋਂਦੇ ਪਿੱਟਦੇ ਘਰੇ ਆ ਜਾਂਦੇ ਆ, ਜਵਾਕ ਵੀ ਸਕੂਲੋਂ ਆਉਂਦੇ ਆ ਉਹ ਵੀ ਉਹਦੀ ਮਾਂ ਨੂੰ ਰੋਂਦੇ ਆ ਹਨਾ। ਚਲੋ ਜੀ ਸਹੁਰੇ ਵੀ ਆ ਜਾਂਦੇ ਆ, ਜਿਹੜੀ ਸਾਲੀ ਨਾਲ ਇਸ਼ਕ ਚੱਲਦਾ ਉਹ ਵੀ ਆ ਜਾਂਦੀ ਆ, ਉਹ ਵੀ ਭੈਣ ਦੇ ਉੱਤੇ ਲਿੜ ਲਿੜ ਕੇ ਰੋਂਦੀ ਆ ਵੀ ਹਾਏ ਭੈਣੇ ਆਹ ਕੀ ਹੋ ਗਿਆ, ਕੀ ਭਾਣਾ ਵਾਪਰ ਗਿਆ, ਕਿਉਂਕਿ ਉਹਨੂੰ ਪਤਾ ਸੀ ਸਾਰਾ ਕੁਝ ਕਰਿਆ ਕਰਾਇਆ ਤਾਂ ਮੈਂ ਆ। ਚਲੋ ਜੀ ਪੁਲਿਸ ਤੱਕ ਗੱਲ ਪਹੁੰਚੀ, ਪੁਲਿਸ ਆ ਗਈ, ਪੁਲਿਸ ਨੇ ਛਾਣਬੀਣ ਕੀਤੀ ਪਿੰਡ ਦੇ ਵਿੱਚੋਂ, ਸਾਰੇ ਪਾਸੇ ਇਨਕੁਆਇਰੀ ਕੀਤੀ, ਪੁਲਿਸ ਚੁੱਪ ਕਰਕੇ ਬਹਿ ਗਈ ਇੱਕ ਵਾਰੀ। ਚਲੋ ਜੀ ਮੁੰਡੇ ਦੇ ਦਿਲ 'ਚ ਇਹ ਗੱਲ ਆ ਗਈ ਵੀ ਪੁਲਿਸ ਦੇ ਹੱਥੀਂ ਕੁਛ ਨਹੀਂ ਲੱਗਿਆ, ਵੀ ਪੁਲਿਸ ਦੇ ਵਾਕਈ ਦਿਮਾਗ 'ਚ ਗੱਲ ਬਹਿ ਗਈ ਵੀ ਇਹ ਚੋਰ, ਵੀ ਚੋਰ ਆਏ ਸੀ ਚੋਰੀ ਕਰਕੇ ਤੇ ਇਹ ਮੰਨ ਲਓ ਚੋਰਾਂ ਨੇ ਮਾਰਤੀ ਪੈਸੇ ਜਾਂ ਸੋਨਾ ਲੁੱਟਣ ਦੇ ਮਾਰਿਆ ਹਨਾ। ਜਦੋਂ ਭੋਗ ਪੈ ਜਾਂਦਾ, ਭੋਗ ਤੋਂ ਬਾਅਦ ਕੀ ਹੁੰਦਾ ਵੀ ਆ ਕੇ ਐਸਐਚਓ ਸਿੱਧਾ ਮੁੰਡੇ ਦਾ ਗੁੱਟ ਫੜਦਾ, ਕਹਿੰਦਾ, ਕਾਕਾ ਗੱਡੀ 'ਚ ਬਹਿ ਕੇ, ਸਾਰਾ ਕੁਝ ਕੀਤਾ ਕਰਾਇਆ ਤੇਰਾ ਹੀ ਆ, ਸਾਨੂੰ ਸਭ ਪਤਾ ਲੱਗ ਗਿਆ ਵੀ ਕਤਲ ਤੂੰ ਕੀਤਾ। ਮੁੰਡੇ ਨੂੰ ਜਦੋਂ ਫੜ ਕੇ ਗੱਡੀ 'ਚ ਬਹਾ ਲੈਂਦੇ ਆ, ਮੁੰਡਾ ਉਹਦੀ ਉੱਚੀ ਜਿਹੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ, ਮੇਰੇ ਤੋਂ ਗਲਤੀ ਹੋ ਗਈ, ਮੇਰੇ ਤੋਂ ਗਲਤੀ ਹੋ ਗਈ, ਕਿਉਂਕਿ ਬੰਦਾ ਡਰ ਜਾਂਦਾ ਹਨਾ ਵੀ ਵੀ ਹੁਣ ਪੁਲਿਸ ਨੂੰ ਪਤਾ ਲੱਗ ਗਿਆ, ਹੁਣ ਮੇਰੇ ਨਾਲ ਕੀ ਬਣੂਗਾ। ਚਲੋ ਜੀ, ਪੁਲਿਸ ਲੈ ਜਾਂਦੀ ਆ। ਅਗਲੇ ਦਿਨ ਜਿਹੜਾ ਉੱਥੇ ਕੱਪੜੇ ਕੁੱਪੜੇ ਨੇ ਪੇਚਕਸ ਜਾਂ ਰੰਬੀ ਜਿਹੜੀ ਨੱਪੀ ਹੁੰਦੀ ਆ, ਉਹ ਸੇਮ ਨਾਲੇ ਦੇ ਕੰਢੇ ਤੋਂ ਇਹ ਕੱਢ ਕੇ ਦਿੰਦਾ ਪੁਲਿਸ ਨੂੰ। ਉਸ ਤੋਂ ਬਾਅਦ ਸਾਰਾ ਕੁਝ ਦੱਸਦਾ ਪੁਲਿਸ ਨੂੰ ਵੀ ਮੈਂ ਮੇਰੀ ਸਾਲੀ ਨੇ ਮੈਨੂੰ ਆਹ ਸਕੀਮ ਦਿੱਤੀ ਸੀ, ਮੈਂ ਆਪਦੀ ਘਰ ਨੂੰ ਤਾਂ ਮਾਰਿਆ। ਜਦੋਂ ਸਾਲੀ ਤੱਕ ਗੱਲ ਪਹੁੰਚੀ, ਸਾਲੀ ਮੁੱਕਰ ਗਈ। ਸਾਲੀ ਕਹਿੰਦੀ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤੁਹਾਨੂੰ ਇਹ ਗੱਲ ਕਹੀ ਨਹੀਂ, ਇਹ ਤਾਂ ਮੇਰੇ ਖਹਿੜੇ ਪਿਆ ਹੋਇਆ ਸੀਗਾ ਵੀ ਤੂੰ ਮੇਰੇ ਨਾਲ ਵਿਆਹ ਕਰਾਣੀ ਤੇ ਮੈਂ ਮਰ ਜਾਊਂਗਾ, ਮਰ ਜਾਊਂਗਾ, ਵੀ ਮੈਂ ਤਾਂ ਇਹ ਗੱਲ ਆਪਦੇ ਘਰਦਿਆਂ ਨੂੰ ਨਹੀਂ ਦੱਸਦੀ ਸੀ ਵੀ ਇਹਦੀ ਇੱਜ਼ਤ ਮਿੱਟੀ ਹੋ ਜੂ ਸਹੁਰਿਆਂ ਘਰੇ। ਕਹਿੰਦੀ, ਮੈਂ ਇਹਨੂੰ ਕਦੇ ਨਹੀਂ ਕਿਹਾ ਸੀ ਵੀ ਤੂੰ ਮੇਰੀ ਭੈਣ ਨੂੰ ਮਾਰ, ਕਿਹੜੀ ਭੈਣ ਕਹਿ ਸਕਦੀ ਕਿ ਮੇਰੀ ਭੈਣ ਨੂੰ ਮਾਰ। ਕਹਿੰਦਾ ਸਾਲੀ ਸਾਫ਼ ਹੀ ਮੁੱਕਰ ਗਈ। ਚਲੋ ਜੀ, ਕਹਿੰਦਾ ਇਹ ਜੇਲ੍ਹ, ਮੁੰਡਾ ਜੇਲ੍ਹ ਚਲਾ ਜਾਂਦਾ, ਤਿੰਨ ਜਵਾਕ ਰਹੇ ਵਿਚਾਰੇ ਰੁੱਲ ਜਾਂਦੇ ਨਿੱਕੇ ਨਿੱਕੇ ਹਨਾ, ਬਜ਼ੁਰਗ ਮਾਂ ਪਿਓ ਹੁੰਦਾ। ਉਸ ਤੋਂ ਬਾਅਦ ਜਦੋਂ ਉਹਨੂੰ ਸਜ਼ਾ ਹੋ ਜਾਂਦੀ ਹੈ, ਵੱਜ ਜਾਂਦਾ ਵੀਹ ਸਾਲਾਂ, ਇਹ ਫਿਰ ਛੁੱਟੀ ਤੇ ਆਇਆ ਕਰੇ, ਮੰਨ ਲਓ ਕਦੇ ਪੰਦਰਾਂ ਦਿਨ, ਕਦੇ ਵੀਹ ਦਿਨਾਂ ਦੀ ਹਨਾ। ਤਾਂ ਫਿਰ ਇਹਦਾ ਪਿਓ ਕਹਿੰਦਾ ਵੀ ਕਾਕਾ ਹੁਣ ਵਿਆਹ ਤੇਰਾ ਕਰਨਾ ਪੈਣਾ ਕਿਸੇ ਨਾਲ ਹਨਾ, ਮਾੜੀ ਚੰਗੀ ਲੱਭ ਗਈ ਤੇਰਾ ਵਿਆਹ ਕਰ ਦੇਣਾ, ਨਹੀਂ ਤੇ ਜਵਾਕ ਰੁੱਲ ਜਾਣਗੇ, ਜਵਾਕਾਂ ਦਾ ਕੋਈ ਹਾਲ ਨਹੀਂ, ਰੋਟੀ ਪਾਣੀ ਦਾ ਔਖਾ ਹੋਇਆ ਪਿਆ ਹਨਾ, ਵੀ ਬੁੱਢੀ ਤੇਰੀ ਮਾਂ ਦੇ ਨਾ ਰੋਟੀ ਪੱਕਦੀ ਨਾ ਚਾਹੀ ਤੇਰਾ ਕੱਪੜੇ ਧਵੀਂਦੇ, ਵੀ ਜਵਾਕ ਰੁਲੀ ਜਾਂਦੇ, ਵੀ ਤੂੰ ਕੋਈ ਮਾੜੀ ਚੰਗੀ ਤਰ੍ਹਾਂ ਵੇਖ ਕੇ ਵਿਆਹ ਕਰਦੇ ਆ। ਚਲੋ ਜੀ, ਗਾਂਹ ਦੀ ਗਾਂਹ ਕੋਈ ਦੱਸ ਪੈਂਦੀ ਆ, ਐ ਕਾਲੀ ਕਲੋਚੀ ਪੁੱਠੇ ਤਵੇ ਵਰਗੀ, ਜਿਹਦੇ ਨਾਲ ਇਹਦਾ ਵਿਆਹ ਕਰ ਹੋ ਜਾਂਦਾ ਮੁੰਡੇ ਦਾ। ਪਹਿਲਾਂ ਮੰਨ ਲਓ ਸਾਲੀ ਦੀਆਂ ਫੀਲਿੰਗਾਂ ਲੈਂਦੇ ਸੀ, ਉਹ ਸੋਹਣੀ ਸੁਨੱਖੀ ਵੇਖ ਕੇ ਉਹਦੀ ਘਰਵਾਲੀ ਦਾ ਕੰਡਾ ਕੱਢਦਾ, ਮੁੜ ਕੇ ਉਹ ਤਵੇ ਵਰਗੀ ਪੁੱਠੀ ਵਿਆਹ ਕੇ ਲਿਆਉਣੀ ਪਈ। ਫਿਰ ਕੀ ਹੁੰਦਾ, ਜਿਹੜੀ ਉਹ ਮੁੜ ਕੇ ਬਾਅਦ ਚ ਵਿਆਹ ਕੇ ਲੈ ਆਉਂਦਾ ਇਹ, ਉਹ ਮੁੜ ਕੇ ਘਰੇ ਇਹਦੇ ਨਾਲ ਕਲੇਸ਼ ਕਰਦੀ ਆ ਵੀ ਮੈਂ ਜਵਾਕ ਲੈਣਾ, ਮੈਨੂੰ ਨਹੀਂ ਪਤਾ ਵੀ ਇਹ ਤਾਂ ਤਿੰਨ ਪਹਿਲੀ ਚੋਂ ਆ, ਮੇਰਾ ਇੱਥੇ ਕੀ ਆ। ਜਦੋਂ ਇਹ ਦੁਬਾਰਾ ਛੁੱਟੀ ਕੱਟਣ ਆਉਂਦਾ ਤਾਂ ਇਹ ਆਪਦੀ ਘਰਵਾਲੀ ਨੂੰ ਪ੍ਰੈਗਨੈਂਟ ਕਰ ਦਿੰਦਾ। ਜਿਹੜਾ ਇਹਦਾ ਪਿਓ ਹੁੰਦਾ ਮੁੰਡੇ ਦਾ, ਉਹ ਕਹਿੰਦਾ ਵੀ ਮੈਂ ਹੋਰ ਬੱਚਾ ਨਹੀਂ ਹੋਣ ਦੇਣਾ, ਵੀ ਤੂੰ ਤਾਂ ਸ਼ਰੀਕ ਪੈਦਾ ਕਰਨ ਲੱਗੀ ਆ ਸਾਡੇ ਘਰ 'ਚ ਹਨਾ, ਵੀ ਇਸ ਤਾਂ ਮੁਸੀਬਤ ਤੇ ਮਾਰਿਆ ਤੈਨੂੰ ਵਿਆਹ ਕੇ ਲਿਆਂਦਾ ਤੇ ਤੂੰ ਕਿਹੜੇ ਕੰਮੀ ਪੈ ਗਈ ਆ ਕੇ, ਵੀ ਤੇਰੇ ਮਾਂ ਪਿਓ ਨੂੰ ਅਸੀਂ ਪਹਿਲਾਂ ਗੱਲ ਕੀਤੀ ਸੀ ਵੀ ਅਸੀਂ ਬੱਚਾ ਨਹੀਂ ਲੈਣਾ। ਚਲੋ ਜੀ, ਉਹ ਨੂੰਹ ਨਹੀਂ ਮੰਨਦੀ, ਕਹਿੰਦੀ ਮੈਂ ਤਾਂ ਲਊਂਗੀ ਬੱਚਾ ਜੋ ਮਰਜ਼ੀ ਹੋ ਜੇ। ਚਲੋ ਜੀ, ਇਹ ਛੁੱਟੀ ਕੱਟ ਕੇ ਫਿਰ ਜੇਲ੍ਹ ਜਾ ਵੜਦਾ, ਬੱਚਾ ਹੋਣ ਵਾਲਾ ਹੋ ਜਾਂਦਾ, ਪੰਜ ਛੇ ਮਹੀਨੇ ਦੀ ਪ੍ਰੈਗਨੈਂਸੀ ਹੋ ਜਾਂਦੀ ਹੈ, ਤਾਂ ਪਿਓ ਵਿਚਾਰਾ ਕੀ ਕਰਦਾ, ਜਾ ਕੇ ਨਹਿਰ 'ਚ ਛਾਲ ਮਾਰ ਦਿੰਦਾ। ਪਿਓ ਨਹਿਰ ਛਾਲ ਮਾਰ ਕੇ ਮਰ ਜਾਂਦਾ, ਕਿਉਂਕਿ ਉਹ ਚਾਹੁੰਦਾ ਸੀਗਾ ਵੀ ਹੋਰ ਬੱਚਾ ਨਾ ਪੈਦਾ ਹੋਵੇ, ਪਹਿਲਾਂ ਮੇਰਾ ਪੋਤਰਾ ਹੈਗਾ ਸੱਤਾਂ ਅੱਠਾਂ ਸਾਲਾਂ ਦਾ, ਮੇਰੀਆਂ ਪੋਤਰੀਆਂ ਹੈਗੀਆਂ ਨੇ, ਵੀ ਉਹਨਾਂ ਨੂੰ ਸਾਂਭੇ ਪਾਲੇ। ਉਹ ਆਪਦੇ ਘਰ 'ਚ ਸ਼ਰੀਕ ਪੁਣਾ ਦੇਖਣਾ ਨਹੀਂ ਸੀ ਚਾਹੁੰਦਾ, ਇਸ ਕਰਕੇ ਉਹ ਆਤਮ ਹੱਤਿਆ ਕਰ ਗਿਆ। ਉਹ ਸਿਆਣੇ ਕਹਿੰਦੇ ਵੀ ਮਾੜਾ ਜੰਮੇ ਨਾ ਤੇ ਮਾੜਾ ਕਿਸੇ ਦੇ ਆਵੇ ਨਾ। ਮੰਨ ਲਓ ਇੱਕ ਗੰਦਾ ਪੁੱਤਰ ਇਹੋ ਜਿਹਾ ਜੰਮਿਆ ਜਿਹੜਾ ਚਾਰ ਧੀਆਂ ਤੋਂ ਬਾਅਦ ਜੰਮਿਆ, ਤੇ ਵੇਲਾ ਉਹਨਾਂ ਨੇ ਚਾਰਾਂ ਭੈਣਾਂ ਦੀ ਵੀ ਸ਼ਰਮ ਨਹੀਂ ਕੀਤੀ, ਮੇਰੀਆਂ ਚਾਰ ਭੈਣਾਂ ਹੈਗੀਆਂ ਨੇ, ਮੈਂ ਕੰਮ ਕਿਹੜਾ ਕਰਨ ਚੱਲਿਆ। ਸਾਲੀ ਨਾਲ ਅੱਖ ਮਟੱਕਾ ਹੋ ਗਿਆ, ਸਾਲੀ ਪਿੱਛੇ ਲੱਗ ਕੇ ਆਪਦੀ ਘਰ ਵਾਲੀ ਮਾਰ ਲਈ। ਹੁਣ ਸਾਲੀ ਨੇ ਤਾਂ ਗਾਂਹ ਵਿਆਹ ਕਰਾ ਲਿਆ, ਉਹ ਤਾਂ ਆਪਦਾ ਘਰ ਵਸਾਈ ਬੈਠੀ ਆ। ਹੁਣ ਪੁੱਠੇ ਤਵੇ ਵਰਗੀ ਘਰੇ ਵਿਆਹ ਕੇ ਲਈ ਬੈਠਾ। ਗਾਂਹ ਉਹਨੇ ਜਵਾਕ ਜੰਮਿਆ, ਉਹ ਵੀ ਐਂ ਜੰਮਤਾ ਵੀ ਜਿਵੇਂ ਸਾਊਥ ਅਫਰੀਕਾ 'ਚ ਫੜ ਕੇ ਲਿਆਂਦਾ ਹੁੰਦਾ। ਸਾਰੇ ਪਿੰਡ 'ਚ ਥੂ ਥੂ ਹੋ ਗਈ। ਬੰਦਾ ਸਾਰੀ ਉਮਰ ਸਿਰ ਚੱਕ ਕੇ ਪਿੰਡ 'ਚ ਤੁਰਨ ਜੋਗਾ ਨਹੀਂ ਹੈਗਾ, ਤੇ ਉਹੋ ਜੀ ਚਗਲ ਸਾਲੀ ਜਿਹਨੇ ਆਪਦੀ ਭੈਣ ਮਰਵਾਤੀ। ਅੱਜ ਕੱਲ ਮਿੱਤਰੋ ਕੋਈ ਕਿਸੇ ਦਾ ਇੱਥੇ ਸੱਕਾ ਨਹੀਂ ਹੈਗਾ।
ਸਾਰੀ ਖੇਡ ਹੈਗੀ ਆ ਪੈਸੇ ਦੀ, ਪੈਸੇ ਪਿੱਛੇ ਬੰਦਾ ਕਿਤੇ ਵੀ ਜਾ ਸਕਦਾ, ਕਿੰਨਾ ਵੀ ਗਿਰ ਸਕਦਾ। ਜੀਜੇ ਨੇ ਸਾਲੀ ਨੂੰ ਸੋਹਣੀ ਵੇਖ ਕੇ ਲਾਲਾਂ ਸਿੱਟਣੀਆਂ ਸ਼ੁਰੂ ਕਰਤੀਆਂ। ਸਾਲੀ ਨੂੰ ਐ ਸੀ ਪੱਚੀ ਛੱਬੀ ਕਿੱਲੇ ਜ਼ਮੀਨ ਆਉਂਦੀ ਹੈ, ਜੀਜਾ ਖੁੱਲੇ ਪੈਸੇ ਖਵਾਉਂਦਾ, ਵੀ ਚੱਲ ਜੀਜੇ ਨਾਲ ਹੀ ਵਿਆਹ ਕਰਾ ਲੈਣੀ ਆ, ਵੀ ਕੱਲ ਨੂੰ ਕਿਤੇ ਕਿਹੋ ਜਿਹਾ ਮੁੰਡਾ ਲੱਭੂ, ਕਿਸੇ ਨਾਲ ਕਿਹੋ ਜਿਹਾ ਨਾ ਲੱਭੂ। ਪਰ ਜਦੋਂ ਦੇਖਿਆ ਵੀ ਹੁਣ ਬਾਜੀ ਪੁੱਠੀ ਪੈ ਗਈ, ਸਾਲੀ ਮੁੱਕਰ ਕੇ ਆਓ ਗਈ ਆਓ ਗਈ, ਹੁਣ ਜੀਜਾ ਜੇਲ੍ਹ ਕੱਟਦਾ ਫਿਰ ਦਾਲ ਪੀਂਦਾ ਫਿਰਦਾ ਉੱਥੇ। ਸਾਰਾ ਘਰ ਹੀ ਬੰਦੇ ਨੇ ਉਲਟ ਪੁਲਟ ਕਰ ਲਿਆ ਆਪਦਾ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਕੋਈ ਹੋਰ ਸੋਚ ਰਿਹਾ ਨਾ ਆਹ ਕੰਮ ਕਰਨ ਬਾਰੇ ਵੀ ਖਰੇ ਕਿਸੇ ਦਾ ਕੰਡਾ ਕੱਢ ਕੇ ਪਤਾ ਨਹੀਂ ਲੱਗਦਾ ਵੀ ਮੈਂ ਘਰ ਵਾਲੇ ਨੂੰ ਐਂ ਕਰਦਾ ਐਂ ਕਰਦਾ, ਵੀ ਕਿਸੇ ਹੋਰ ਨਾਲ ਵਿਆਹ ਕਰਾ ਲੂੰਗਾ, ਤਾਂ ਆਹ ਵੀਡੀਓ ਜ਼ਰੂਰ ਦੇਖ ਲਿਓ ਭਰਾਵੋ। ਸਾਰੇ ਰਾਜ ਖੁੱਲ ਜਾਂਦੇ ਆ, ਸਭ ਕੁਝ ਪੁਲਿਸ ਨੂੰ ਪਤਾ ਲੱਗ ਜਾਂਦਾ। ਐਵੇਂ ਗਲਤ ਫਹਿਮੀ 'ਚ ਕਿਤੇ ਕੋਈ ਗਲਤ ਕਦਮ ਨਾ ਚੱਕ ਲਿਓ, ਮੁੜ ਕੇ ਦਾਲ ਪੀਂਦੇ ਫਿਰੋਂਗੇ ਉੱਥੇ। ਬੜੇ ਜੀਜੇ ਇਹੋ ਜਿਹੇ ਮੈਂ ਦੇਖੇ ਜਿਹੜੇ ਸਾਲੀ ਦੇ ਚੱਕਰਾਂ 'ਚ ਫਿਰਦੇ ਆ, ਸਾਲੀਆਂ ਨਾਲ ਅੱਖ ਮਟੱਕਾ ਉਹਨਾਂ ਦਾ ਹੈਗਾ। ਜਿਹੜੀ ਖੇ ਮਿੱਟੀ ਖਾਂਦੇ ਫਿਰਦੇ ਹੋ ਚੋਰੀ ਛੱਪੇ ਠੀਕ ਆ, ਕਿਤੇ ਕੋਈ ਵੱਡੀ ਫੀਲਿੰਗ ਨਾ ਲੈ ਲਿਓ, ਮੁੜ ਕੇ ਦਾਲ ਪੀਣੀ ਪੈਣੀ ਆ ਵੀਹ ਸਾਲ ਉੱਥੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਲਾਈਕ ਕਮੈਂਟ ਜਰੂਰ ਕਰਿਓ। ਧੰਨਵਾਦ, ਜਿਉਂਦੇ ਵਸਦੇ ਰਹੋ।